ਸਾਦਿਕ ਥਾਣੇ ਦੇ ਮੁੱਖ ਅਫਸਰ ਸਾਦਿਕ ਚੌਂਕ ਦੇ ਵਿੱਚ ਟ੍ਰੈਫਿਕ ਨੂੰ ਲੈ ਕੇ ਐਕਸੀਡੈਂਟ ਦੇ ਹਾਦਸੇ ਨਾ ਹੋ ਸਕਣ, ਉਸ ਦੇ ਸਬੰਧ ਵਿੱਚ ਉਹਨੇ ਸਾਦਿਕ ਦੇ ਮੇਨ ਚੌਂਕ ਵਿੱਚੋਂ ਰੇਹੜੀਆਂ ਪਾਸੇ ਕਰਾਈਆਂ ਤੇ ਗੁਰਲਾਲ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ 26 ਜਨਵਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਅਤੇ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਕਿਸੇ ਨਾਲ ਵੀ ਇਹ ਕੋਈ ਗਲਤ ਹਾਦਸਾ ਵਾਪਰ ਸਕਦਾ ਹੈ, ਉਸ ਦੇ ਸਬੰਧ ਵਿੱਚ ਇਹ ਰੇਹੜੀਆਂ ਜਿਹੜੀਆਂ ਜਮਾਂ ਚੌਂਕ ਦੇ ਵਿਚਾਲੇ ਉਹ ਪਾਸੇ ਕਰਾਈਆਂ। ਤੁਸੀਂ ਦੇਖ ਰਹੇ ਹੋ KSK news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਸਾਦਿਕ ਤੋਂ ਇਹ ਰਿਪੋਰਟ। ਸਰ, ਜੋ ਅੱਜ ਤੁਸੀਂ ਸਾਦਿਕ ਚੌਂਕ ਦੇ ਵਿੱਚੋਂ ਰੇਹੜੀਆਂ ਪਾਸੇ ਕਰਾਈਆਂ, ਕੀ ਸਮੱਸਿਆ ਸੀ?
ਹਾਂਜੀ, ਇਹ ਨਾ ਜਿਹੜਾ ਆਪਣਾ ਰੋਡ ਹੈ, ਗੱਡੀਆਂ ਆਉਂਦੀਆਂ ਇੱਥੇ, ਜਿਹੜੀਆਂ ਰੇਹੜੀਆਂ ਲੱਗੀਆਂ, ਲੋਕ ਖੜ੍ਹ ਜਾਂਦੇ ਗੱਡੀਆਂ ਦਾ ਭਰਾ ਕੇ, ਤੇ ਇੱਥੇ ਐਕਸੀਡੈਂਟ ਤਾਂ ਹੋ ਰਿਹਾ, ਕਾਫੀ ਹੋਏ ਵੀ ਐਕਸੀਡੈਂਟ। ਮੈਨੂੰ ਪਤਾ ਲੱਗਿਆ ਵੀ ਇੱਥੇ ਐਕਸੀਡੈਂਟ ਹੋਏ ਵੀ ਆ। ਇਹਨਾਂ ਨੂੰ ਯਾਨੀ ਕਿ ਸਹੀ ਪ੍ਰਸ਼ਾਸਨ ਚੱਲਣ ਵਾਸਤੇ ਜਾਂ ਸਿਸਟਮ ਚਲਾਉਣ ਵਾਸਤੇ ਇਹ ਰੇਹੜੀਆਂ ਪਾਸੇ ਕਰਕੇ ਵੀ ਆਵਾਜਾਈ ਸਹੀ ਹੋਵੇ, ਜਿਹੜੇ ਪਿੱਛੋਂ ਗੱਡੀਆਂ ਆ ਰਹੀਆਂ ਤੇ ਉਹ ਸਹੀ ਤਰੀਕੇ ਨਾਲ ਜਾਵੇ।